ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ 'ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਆਪਣੀ ਭੈਣ ਨੇ ਪੁੱਛਿਆ ਸੀਗੇ ਕੋਈ ਆਪਾਂ ਜੈਕਟ ਬਣਾਉਣੀ ਆ ਤਾਂ ਉਹਦੇ ਆਪਾਂ ਕਿੰਨੇ ਕੁੰਡੇ ਪਾ ਸਕਦੇ ਹਾਂ। ਤੇ ਦੇਖੋ ਜੀ, ਮੈਂ ਜੈਕਟ ਤਾਂ ਨਹੀਂ ਬਣਾਈ ਵੱਡੀ, ਸਵੈਟਰ ਜ਼ਰੂਰ ਹੈ ਮੇਰੇ ਕੋਲ, ਤੇ ਇਹਦੇ ਕੁੰਡੇ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਆਪਾਂ ਕਿੰਨੇ ਪਾਏ ਹੋਏ ਆ। ਅੱਗੇ ਤੁਸੀਂ ਆਪਣੇ ਹਿਸਾਬ ਨਾਲ, ਜਿਵੇਂ ਆਪਣੇ ਘਰ ਦਾ ਇਨਸਾਨ ਜਿਹਦੇ ਆਪਾਂ ਬਣਾਉਣੇ ਆ ਕੋਟੀ ਸਵੈਟਰ, ਸਵੈਟਰ ਦੇ ਕੁੰਡਿਆਂ ਦਾ ਵੈਸੇ ਫਰਕ ਹੁੰਦਾ ਕਿਉਂਕਿ ਉਹ ਦੋਨਾਂ ਪਾਸਿਆਂ ਦੇ ਇੱਕੋ ਜਿਹੇ ਹੁੰਦੇ ਆ। ਤੇ ਜੈਕਟ ਵਾਸਤੇ ਆਪਾਂ ਨੂੰ ਪਿਛਲੇ ਸਾਈਡ ਦੇ ਕੁੰਡੇ ਰੱਖਣੇ ਹੁੰਦੇ ਆ ਜਿੰਨੇ, ਉਦੋਂ ਆਪਾਂ ਨੂੰ 5 ਕੁੰਡੇ ਵੱਧ ਰੱਖਣੇ ਹੁੰਦੇ ਆ, 10 ਕੁੰਡੇ 5 ਰੱਖ ਲਈਏ, 10 ਰੱਖ ਲਈਏ, ਉਹ ਆਪਣਾ ਹੀ ਮਰਜ਼ੀ ਆ ਜਿੰਨੀ ਆਪਾਂ ਫੱਟੀ ਬਣਾਉਣੀ ਹੁੰਦੀ ਆ, ਕਿਉਂਕਿ ਇਹ ਤਾਂ ਬੰਦ ਹੈ, ਸਵੈਟਰ ਤਾਂ ਹੁਣ ਬੰਦ ਹੈ ਸਾਰੀ। ਤੇ ਉਹਦੇ ਅਸੀਂ ਫੱਟੀ ਰੱਖਣੀ ਹੈ ਜੀ, ਵਿਚਾਲੇ ਫੱਟੀ ਰੱਖਣੀ ਹੈ ਇੱਥੇ, ਤੇ ਉਹਦੇ ਵਾਸਤੇ ਸਾਨੂੰ ਅਲੱਗ ਕੁੰਡੇ ਵੱਧ ਪਾਉਣੇ ਪੈਂਦੇ ਆ ਇੱਕ ਪਾਸੇ ਦੇ। ਮੰਨ ਲਓ ਕਿ ਅਸੀਂ ਸਾਡੇ ਇਹਦੇ ਕੋਲੇ ਹੈਗੇ, ਇਹਦੇ ਹੈਗੇ ਸਵੈਟਰ ਦੇ ਜੀ 65 ਜੋਟੇ ਆ, 65 ਜੋਟੇ ਆ, ਤਾਂ ਇਹ ਜਾਣੀ ਦੀ ਇਹ ਪੂਰਾ ਵੀ ਵਧੀਆ, ਜਿਵੇਂ ਮੰਨ ਲਓ ਕਿ ਐਕਸਲ ਸਾਈਜ਼ 'ਤੇ ਆਉਣ ਵਾਲਾ ਸਵੈਟਰ ਹੈ। ਤੇ ਤੁਸੀਂ ਆਪਣੇ ਜਿਨ੍ਹਾਂ ਦੇ ਵਾਸਤੇ ਬਣਾਉਣਾ ਉਹਨਾਂ ਦਾ ਤੁਸੀਂ ਦੇਖ ਸਕਦੇ ਹੋ, ਕਿਸੇ ਕਿਸੇ ਦਾ ਪੇਟ ਵੱਡਾ ਹੁੰਦਾ ਜਾਂ ਕੋਈ ਵਧੀਆ ਸਰੀਰ ਫਿੱਟ ਫਾਟ ਹੈ, ਤਾਂ ਤੁਸੀਂ ਉਹ ਜਿਸ ਹਿਸਾਬ ਨਾਲ ਕੁੰਡੇ ਰੱਖ ਸਕਦੇ ਹੋ। ਅਤੇ ਜੇਕਰ ਥੋੜ੍ਹਾ ਜਿਹਾ ਹੈਵੀ ਹੋਵੇ ਸਰੀਰ ਤਾਂ ਥੋੜ੍ਹੇ ਜਿਹੇ ਆਪਾਂ ਨੂੰ ਵੱਧ ਕੁੰਡੇ ਰੱਖਣੇ ਪੈਂਦੇ ਆ, ਕਿਉਂਕਿ ਇਹਦੇ 'ਚ ਤਾਂ ਦੱਸਣ ਦਾ ਇਹ ਕੋਈ ਉਹ ਹੈ ਨਹੀਂ ਗਾ ਵੀ ਆਪਾਂ ਸਹੀ ਕੁੰਡੇ ਦੱਸ ਸਕੀਏ ਵੀ ਕਿੰਨੇ ਪਾ ਸਕਦੇ ਹੋ। ਜੇ ਤਾਂ ਭਾਰੇ ਤੋਂ ਭਾਰਾ ਇਨਸਾਨ ਆ ਤਾਂ ਤੁਸੀਂ ਜਿਵੇਂ ਹੁਣ ਇਹਦੇ ਪਾਏ ਹੈਗੇ ਆ ਜੀ ਆਪਾਂ 65 ਜੋਟੇ, ਤਾਂ ਤੁਸੀਂ ਪਿਛਲੇ ਪਾਸੇ ਦੇ 65 ਜੋਟੇ ਰੱਖ ਕੇ ਤਾਂ ਅਗਲੇ ਪਾਸੇ ਦੇ ਤੁਸੀਂ 60-70 ਜੋਟੇ ਰੱਖ ਸਕਦੇ ਹੋ। 65, ਹਾਂਜੀ, ਇਹਦੇ 65 ਜੋਟੇ ਆ ਤਾਂ ਤੁਸੀਂ 5 ਹੋਰ ਵਧਾ ਸਕਦੇ ਹੋ, 10 ਕੁੰਡੇ। ਜੇ 10 ਕੁੰਡੇ ਫੱਟੀ ਰੱਖਦੇ ਹੋ ਤਾਂ 10 ਕੁੰਡੇ ਤੁਸੀਂ ਵੱਧ ਪਾ ਸਕਦੇ ਹੋ। ਅਤੇ ਜੇਕਰ ਥੋੜ੍ਹਾ ਜਿਹਾ ਸਰੀਰ 'ਚ ਪਤਲੇ ਆ ਤਾਂ ਤੁਸੀਂ ਇੱਦੋਂ ਘੱਟ ਰੱਖ ਸਕਦੇ ਹੋ, 55 ਜੋਟੇ ਜਿਵੇਂ ਆਪਾਂ ਮਗਰ ਦੇ ਰੱਖ ਕੇ ਤਾਂ 60 ਅਸੀਂ ਅਗਲੇ ਪਾਸੇ 'ਤੇ ਬਣਾ ਸਕਦੇ ਹਾਂ, 30-30 ਜੋਟਿਆਂ ਦੀ ਅਸੀਂ ਅਗਲਾ ਪਾਸਾ ਬਣਾ ਸਕਦੇ ਹਾਂ। ਉਹ ਆਪਣੇ ਸਰੀਰ ਦੇ ਹਿਸਾਬ ਨਾਲ ਹੁੰਦਾ ਜੀ, ਕਿਉਂਕਿ ਜੇ ਆਪਾਂ ਜਿਹੜਾ ਹੁਣ ਆਪਣੇ ਘਰੇ ਆਪਣਾ ਹੈਗਾ ਕੋਈ ਜਿਹਦੇ ਵਾਸਤੇ ਭੈਣ ਭਰਾ ਵਾਸਤੇ ਬਣਾਉਣਾ ਆਪਾਂ ਕੋਟੀ ਸਵੈਟਰ, ਉਹਦੇ ਸਰੀਰ ਨੂੰ ਵੇਖ ਕੇ ਬਣਾਇਆ ਜਾਂਦਾ ਜੀ ਕਿ ਉਹਨੂੰ ਕਿੰਨੇ, ਕੋਈ ਹੁਣ ਪਤਲੇ ਹੁੰਦੇ ਆ, ਕੋਈ ਮੋਟੇ ਹੁੰਦੇ ਆ, ਤਾਂ ਉਸ ਤਰ੍ਹਾਂ ਆਪਾਂ ਕੁੰਡੇ ਰੱਖ ਸਕਦੇ ਹਾਂ। ਅਤੇ ਆਪਣੀ ਭੈਣ ਨੇ ਪੁੱਛਿਆ ਸੀਗਾ ਕਿ ਆਪਾਂ ਜੈਕਟ ਬਣਾਉਣ ਵਾਸਤੇ ਕਿੰਨੇ ਕੁੰਡੇ ਪਾਵਾਂਗੇ, ਕਿੰਨੇ ਕੁੰਡੇ ਪਾਈਏ ਅਸੀਂ, ਅਤੇ ਉਹਦੇ ਵਾਸਤੇ ਭੈਣ ਨੂੰ ਮੈਂ ਦੱਸਦੀ ਹਾਂ। ਬਾਕੀ ਭੈਣ ਨੇ ਮੇਰਾ ਡਿਜ਼ਾਇਨ ਵੇਖ ਕੇ ਕਮੈਂਟ ਕੀਤਾ, ਬਹੁਤ ਵਧੀਆ ਲੱਗਿਆ ਆਪਾਂ ਨੂੰ, ਬਹੁਤ ਚੰਗਾ ਲੱਗਿਆ। ਉਹਦਾ ਬਹੁਤ ਬਹੁਤ ਭੈਣ ਨੂੰ thank you ਕਹਿੰਦੀ ਹਾਂ ਮੈਂ ਕਿ ਜਿਹੜਾ ਕੋਈ ਵਧੀਆ ਕਮੈਂਟ ਕਰਦਾ ਉਹਦੇ ਵਾਸਤੇ ਆਪ ਨੂੰ ਬਹੁਤ ਹੌਸਲਾ ਵੀ ਬਹੁਤ ਮਿਲਦਾ ਜੀ ਅਤੇ ਚੰਗਾ ਵੀ ਬਹੁਤ ਲੱਗਦਾ। ਅਤੇ ਇਸ ਤਰ੍ਹਾਂ ਵੀ ਆਪਾਂ ਇੱਕ ਦੂਜੇ ਨੂੰ ਵਧੀਆ ਤੋਂ ਵਧੀਆ ਕਮੈਂਟ ਕਰੀਏ, ਵਧੀਆ ਅਗਲੇ ਦਾ ਸਹਿਯੋਗ ਦੇਈਏ ਅਤੇ ਆਪਾਂ ਨੂੰ ਬਹੁਤ ਵਧੀਆ ਲੱਗਦਾ ਜੀ। ਅਤੇ ਮੈਨੂੰ ਭੈਣਾਂ ਨੇ, ਦੋ ਭੈਣਾਂ ਨੇ ਕਮੈਂਟ ਕੀਤੇ ਸੀਗੇ ਅਤੇ ਮੈਨੂੰ ਬਹੁਤ ਵਧੀਆ ਲੱਗਿਆ ਅਤੇ ਬਹੁਤ ਹੀ ਖੁਸ਼ੀ ਮਹਿਸੂਸ ਹੋਈ ਆਪਦੇ ਆਪ 'ਚ। ਅਤੇ ਬਾਕੀ ਉਹਨਾਂ ਨੇ ਆਹ ਜੈਕਟ ਬਣਾਉਣ ਬਾਰੇ ਪੁੱਛਿਆ ਸੀ, ਡਿਜ਼ਾਇਨ ਬਾਰੇ ਵੀ ਉਹਨਾਂ ਨੇ ਆਖਿਆ ਸੀ ਵੀ ਬਹੁਤ ਵਧੀਆ। ਚਲੋ ਜੀ ਭੈਣੇ, ਉਹਦੇ ਵਾਸਤੇ ਵੀ ਆਪਦਾ ਫਿਰ ਤੋਂ thank you. ਅਤੇ ਬਾਕੀ ਮੈਂ ਤੁਹਾਨੂੰ ਆਹ ਦੱਸ ਹੀ ਦਿੱਤਾ ਵੀ ਮੈਂ ਇਹਦੇ ਆਹ ਤੁਸੀਂ ਵੇਖ ਲਓ ਵੀ ਜਾਣੀ ਦੀ ਪੂਰਾ ਵੱਡਾ ਸਵੈਟਰ ਹੈ, 65 ਜੋਟੇ ਪਾਏ ਆ ਜੀ ਇਹਦੇ, ਅਤੇ ਤੁਸੀਂ ਦੇਖ ਸਕਦੇ ਹੋ। ਬਾਕੀ ਬਾਰਡਰ ਵੀ ਆਪਾਂ ਚਲੋ ਇੱਕ ਉਲਟਾ ਇੱਕ ਸਿੱਧਾ ਦਾ ਹੀ ਬਣਾਇਆ ਹੋਇਆ, ਵੈਸੇ ਸਿਆਣੇ ਬੰਦਿਆਂ ਦੇ ਤਾਂ ਇਸ ਤਰ੍ਹਾਂ ਦਾ ਹੀ ਵਧੀਆ ਲੱਗਦਾ। ਅਤੇ ਅੱਗੇ ਤੁਸੀਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਕਿਵੇਂ ਦਾ ਤੁਸੀਂ ਜਿਵੇਂ ਦਾ ਸਵੈਟਰ ਕੋਟੀ ਜਿਵੇਂ ਦੇ ਬੰਦੇ ਦਾ ਬਣਾਉਣਾ ਚਾਹੁੰਦੇ ਹੋ, ਜੇ ਪਤਲਾ ਹੈ ਜਾਂ ਮੋਟਾ ਹੈ ਜੈਕਟ ਬਣਾਉਣਾ ਚਾਹੁੰਦੇ ਹੋ, ਤਾਂ ਉਹੋ ਜਿਹੇ ਹਿਸਾਬ ਨਾਲ ਤੁਸੀਂ ਕੁੰਡੇ ਪਾ ਸਕਦੇ ਹੋ ਜੋਟੇ। ਤੁਹਾਨੂੰ ਮੋਟਾ ਜਿਹਾ ਆਈਡੀਆ ਦੇ ਤਾਂ ਕੋਈ ਹੋਰ 2-4 ਕੁੰਡੇ ਵੱਧ ਘੱਟ ਹੋਣਗੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਅਤੇ ਜ਼ਿਆਦਾ ਨਾ ਹੋਣ। ਬਾਕੀ ਉੱਨ ਦਾ ਹਿਸਾਬ ਹੁੰਦਾ ਜੀ, ਜਿਹੜੀ ਆਪਾਂ ਉੱਨ ਲਾਉਣੀ ਹੈ। ਉੱਨ ਹੋਣਾ ਤਾਂ ਵਰਧਮਾਨ ਦੀ ਹੈ ਜੀ, ਵਧੀਆ ਵਾਲੀ ਉੱਨ ਹੈ। ਅਤੇ ਜੇ ਆਪਣਾ ਬਰੀਕ ਉੱਨ ਹੈ, ਮੋਟੀ ਉੱਨ 'ਤੇ ਲਾਉਂਦੇ ਹਾਂ ਤਾਂ ਉਹਦੇ ਕੁੰਡੇ ਸਾਨੂੰ ਥੋੜ੍ਹੇ ਘੱਟ ਪਾਉਣੇ ਚਾਹੀਦੇ ਆ, ਕਿਉਂਕਿ ਮੋਟੀ ਉੱਨ ਵੈਸੇ ਹੀ ਖੁੱਲ੍ਹ ਜਾਂਦੀ ਹੈ। ਕੁਛ ਡਿਜ਼ਾਇਨ 'ਤੇ ਵੀ ਡਿਪੈਂਡ ਕਰਦਾ ਵੀ ਡਿਜ਼ਾਇਨ ਆਪਾਂ ਜਿਹੜਾ ਪਾਉਣਾ ਵੀ ਉਹ ਵੀ ਕੋਈ ਡਿਜ਼ਾਇਨ ਹੁੰਦਾ ਵੀ ਕੋਈ ਲੂਜ ਹੋ ਜਾਂਦਾ, ਕੋਈ ਖਿੱਚਿਆ ਜਾਂਦਾ। ਇਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਨੂੰ ਧਿਆਨ ਰੱਖ ਕੇ ਹੀ ਆਪਾਂ ਨੂੰ ਕੁੰਡੇ ਪਾਉਣੇ ਪੈਂਦੇ ਆ ਜੀ। ਅਤੇ ਜੇ ਚਲੋ ਜੀ, ਜੇ ਮੇਰੀ ਜਾਣਕਾਰੀ ਭੈਣ ਨੂੰ ਚੰਗੀ ਲੱਗੀ ਹੋਈ ਤਾਂ ਜ਼ਰੂਰ ਵੇਖ ਲੈਣ ਵੀਡੀਓ, ਅਤੇ ਜੇ ਕੋਈ ਹੋਰ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰਨ। ਅਤੇ ਬਾਕੀ ਤੁਸੀਂ ਜੋਟਿਆਂ ਬਾਰੇ ਹੀ ਪੁੱਛਿਆ ਸੀ ਭੈਣੇ, ਅਤੇ ਮੈਂ ਉਹ ਤੁਹਾਨੂੰ ਇਹ ਸਵੈਟਰ ਦੇ ਦੱਸ ਦਿੱਤੇ ਆ ਵੀ ਆਪਾਂ 65 ਜੋਟੇ ਪਾ ਕੇ ਬਣਾਏ ਆ। ਅਤੇ ਤੁਸੀਂ ਜਿਵੇਂ ਦਾ ਬਣਾਉਣਾ, ਜੇ ਤਾਂ ਕੋਈ ਭਾਰਾ ਬੰਦਾ ਤਾਂ ਤੁਸੀਂ 60-65 ਜੋਟੇ ਰੱਖ ਸਕਦੇ ਹੋ ਪਿਛਲੇ ਪਾਸੇ ਦੇ ਆਪਣੇ 65 ਜੋਟੇ ਰੱਖ ਕੇ ਤਾਂ ਅਗਲੇ ਆਪਾਂ 70 ਰੱਖ ਸਕਦੇ, ਆਹ ਦੂਜਾ 35-35।
ਫੱਟੀ ਬਣਾਉਣੀ ਹੈ ਜਦੋਂ ਅਸੀਂ 35 35 ਜੋਟੇ ਅਗਲੇ ਪਾਸੇ ਦੇ ਰੱਖ ਕੇ ਅਸੀਂ ਬਣਾ ਸਕਦੇ ਹਾਂ। ਅਤੇ ਬਾਕੀ ਫਿਰ ਉਹੀ ਗੱਲ ਵੀ ਆਪਦੇ ਬੰਦੇ ਦੇ ਸਰੀਰ ਦੇ ਹਿਸਾਬ ਨਾਲ ਬਣਾਉਣੀ ਹੈ ਤਾਂ ਤੁਸੀਂ ਕੋਈ 2-4 ਕੁੰਡੇ ਵੱਧ ਘੱਟ ਵੀ ਕਰ ਸਕਦੇ ਆ। ਅਤੇ ਹੋਰ ਤਾਂ ਮੈਂ ਕੁਛ ਨਹੀਂ ਕਹਿ ਸਕਦੀ, ਅਤੇ ਬਾਕੀ ਤੁਹਾਨੂੰ ਜਿਵੇਂ ਚੰਗਾ ਲੱਗਿਆ ਤੁਸੀਂ ਕਰ ਸਕਦੇ ਹੋ। ਡਿਜ਼ਾਇਨ ਵੀ ਤੁਸੀਂ ਪਾਉਂਗੇ, ਡਿਜ਼ਾਇਨ 'ਤੇ ਵੀ ਬਹੁਤ ਡਿਪੈਂਡ ਕਰਦੇ ਆ ਕੁੰਡੇ, ਉੱਨ 'ਤੇ ਵੀ ਬਹੁਤ ਕਰਦੇ ਆ, ਆਪਦੇ ਹੱਥ 'ਤੇ ਵੀ ਬਹੁਤ ਕਰਦੇ ਆ ਜੀ। ਬਹੁਤ ਗੱਲਾਂ ਹੁੰਦੀਆਂ ਇਹਦੇ ਵਿੱਚ। ਅਤੇ ਬਾਕੀ ਜੇ ਸਿਲਾਈਆਂ ਦਾ ਹਿਸਾਬ ਹੁੰਦਾ, 10 ਨੰਬਰ ਦੀ ਸਿਲਾਈ 'ਤੇ ਬਣਾਇਆ ਹੋਇਆ ਆਪਾਂ ਨੇ, ਅਤੇ ਸਿਲਾਈਆਂ ਤਾਂ ਚਲੋ ਜੀ ਉਹੀ 10 ਨੰਬਰ ਦੀਆਂ ਹੀ ਚੱਲਦੀਆਂ। ਅਤੇ ਚਲੋ ਜੀ, ਜੇ ਮੇਰੇ ਨਾ ਦੱਸਣ ਦਾ ਤਰੀਕਾ ਵਧੀਆ ਲੱਗਿਆ ਤਾਂ ਕਮੈਂਟ ਵੀ ਜ਼ਰੂਰ ਕਰ ਦਿਓ। ਜੇ ਕੋਈ ਹੋਰ ਮੈਥੋਂ ਕੋਈ ਗਲਤੀ ਹੋ ਗਈ ਤਾਂ ਮੈਨੂੰ ਤੁਸੀਂ ਦੱਸ ਵੀ ਸਕਦੇ ਹੋ, ਜੇ ਕੋਈ ਰਹਿ ਗਿਆ ਹੋਇਆ ਤਾਂ ਦੁਬਾਰਾ ਪੁੱਛ ਸਕਦੇ ਹੋ। ਇਹਦੇ 'ਚ ਕੋਈ ਉਹ ਗੱਲ ਨਹੀਂ ਹੈਗੀ, ਅਤੇ ਆਪਾਂ ਦੁਬਾਰਾ ਪੁੱਛ ਹੀ ਸਕਦੇ ਹਾਂ ਜੇ ਤੁਸੀਂ ਦੁਬਾਰਾ ਕਮੈਂਟ ਕਰ ਦਿਓ। ਅਤੇ ਚਲੋ ਜੀ, ਮੇਰੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਵੇਖਿਓ ਅਤੇ ਲਾਈਕ subscribe ਵੀ ਕਰ ਲਿਓ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।